ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਰਦਿਕ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, ਚੈਨਲ ਟਿਵਾਣਾ ਐਸ ਪੀ ਵੀ ਤੇਰਾਂ। ਜਿਨ੍ਹਾਂ ਨੇ ਹਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਅੱਜ ਗੁਰਦੁਆਰਾ ਲੋਹਸਰ ਸਾਹਿਬ ਵਿਖੇ ਨਗਰ ਦੇ ਵਾਸਨੀਕ ਦਲਜੀਤ ਸਿੰਘ, ਉਹਨਾਂ ਨੂੰ ਵਾਹਿਗੁਰੂ ਨੇ ਪੁੱਤਰ ਦੀ ਅਹ ਪੋਤਰੇ ਦੀ ਦਾਤ ਬਖਸ਼ੀ। ਉਸ ਦੀ ਖੁਸ਼ੀ ਵਿੱਚ ਉਹਨਾਂ ਨੇ ਸ- ਗੁਰਦੁਆਰਾ ਲੋਹਸਰ ਸਾਹਿਬ ਵਿਖੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤੇ ਆ ਪਿੰਡ ਦਾ ਹੀ ਹਲਵਾਈ ਆ ਦੀਪਾ, ਉਹਨਾਂ ਨੂੰ ਪਕੌੜੇ ਕਢਵਾਏ ਗਏ ਤੇ ਆਈਆਂ ਸੰਗਤਾਂ ਨੂੰ ਲੰਗਰ ਪ੍ਰਸਾਦੇ ਦਾ ਤੁਸੀਂ ਵੀ ਇਸੇ ਪ੍ਰਕਾਰ ਦਾ ਕੋਈ ਪ੍ਰੋਗਰਾਮ ਕਰਨਾ ਹੋਵੇ, ਵਿਆਹ ਸ਼ਾਦੀਆਂ ਲਈ ਬੁੱਕ ਕਰਨਾ ਹੋਵੇ ਹਲਵਾਈ, ਤਾਂ ਦੀਪਾ ਲਸੋਈ, ਜੋ ਆ ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਨੰਬਰ ਤੇ ਕੰਟੈਕਟ ਕਰਕੇ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ।
ਇੰਤਜ਼ਾਮ ਕੀਤਾ ਗਿਆ।
ਵੀਡੀਓ ਨੂੰ ਪੂਰਾ ਦੇਖਿਓ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਠੀਕ ਹੋ?
ਆਪਾਂ ਨੇ ਜਵਾਬ ਦੇਣਾ।
ਜਲੇਬੀਆਂ ਦੀ ਫੋਟੋ ਲਾ ਦੇ ਬਾਈ। ਆ ਚੰਦਰ ਭਾਨ ਦੀ ਵੀ ਲਾ ਦੇ।
ਮੂਲੇ ਵੱਧੇ ਵਾਲੇ।
ਬ੍ਰੇਕ ਬਣਾਇਓ।